ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਆਏ ਸੀ ਜਦੋਂ ਆਪਾਂ ਸਫਾਈ ਕਰਾਈ ਸੀ, ਦੇਖ ਲਓ ਫੇਰ ਇਹ ਕਮਾਲਪੁਰ ਵਾਲਾ ਰੋਡ ਆ ਜਿਹੜਾ ਜੀ, ਆਹ ਸਾਹਮਣਾ ਜਦੋਂ ਗੱਡੀ ਚੱਲੀ ਅੰਦਰ ਨੂੰ। ਇਹ ਜਿਹੜਾ ਸਾਈਨ ਬੋਰਡ ਆ ਸਾਡਾ ਜੀ, ਕਾਫੀ ਚਿਰ ਦਾ ਡਿੱਗਿਆ ਪਿਆ ਸੀ, ਕਿਸੇ ਦੀ ਬਾਹਲੀ ਨਿਗਾਹ ਨਹੀਂ ਪਈ ਇਹਦੇ ਤੇ, ਜਾਂ ਕਿਸੇ ਨੇ ਧਿਆਨ ਨਹੀਂ ਮਾਰਿਆ। ਤਾਂ ਸਾਡੇ ਦਿਮਾਗ 'ਚ ਸੀਗਾ ਚੱਲ ਅੱਜ ਨਾ ਕੱਲ੍ਹ ਨੂੰ ਕਰਾਂਗੇ। ਅਸੀਂ ਕਿਹਾ ਚਲੋ ਬੰਦੇ ਹੋਰ ਕਰ ਦੂਗੇ, ਪਿੰਡ ਵਾਲਿਆਂ ਨੂੰ ਵੀ ਟੈਨਸ਼ਨ ਹੈਗੀ ਆ, ਅਸੀਂ ਵੀ ਉਹਨਾਂ ਨਾਲ ਦੇ ਹੀ ਆ। ਬਟ ਕਿਸੇ ਨੇ ਮੂਹਰੇ ਆ ਕੇ ਕੋਈ ਗੱਲ ਨਹੀਂ ਕੀਤੀ, ਇਸ ਕਰਕੇ ਸਾਨੂੰ ਪੁਰਾਣੇ ਹਥਿਆਰ ਚੱਕਣੇ ਪਏ ਆ ਤੇ ਕੰਮ ਸ਼ੁਰੂ ਕਰਤਾ ਆ ਜੀ ਬਾਬੇ ਦੀ ਮਿਹਰ ਨਾਲ। ਤੇ ਆਪਾਂ ਅੱਜ ਸਾਈਨ ਬੋਰਡ ਲਾ ਕੇ ਹਟਾਂਗੇ। ਦੇਖਣ ਨੂੰ ਤਾਂ ਕਹਿੰਦਾ ਬੰਦਾ ਨਾਰਮਲ ਗੱਲ ਆ, ਜੇ ਨਾਰਮਲ ਹੁੰਦੀ ਤਾਂ 2 ਮਹੀਨਿਆਂ ਤੋਂ ਲੰਮਾ ਨਾ ਪਿਆ ਰਹਿੰਦਾ ਇਹ। ਠੀਕ ਹੈ ਜੀ। ਹਾਂਜੀ, ਆ ਜਾਓ ਫਿਰ ਹੁਣ ਕੰਮ ਸ਼ੁਰੂ ਕਰੀਏ ਤਾਂ ਬਾਬੇ ਦਾ ਨਾਂ ਲੈ ਕੇ। ਠੀਕ ਹੈ ਜੀ, ਤੇ ਸ਼ੁਰੂ ਕਰਤਾ ਆਪਾਂ ਹੁਣ ਕਹੀ ਚਲਾਉਣੀ। ਉਹ ਸਾਰਾ ਪਹਿਲਾਂ ਪੱਧਰਾ ਕਰਨਾ ਪੈਣਾ ਜੀ, ਕੂੜਾ ਬਹੁਤ ਆ। ਠੀਕ ਹੈ ਜੀ, ਕੂੜੇ ਦੇ ਵਿੱਚੇ ਬੋਰਡ ਡਿੱਗਿਆ ਪਿਆ ਸੀ ਜਾਂਦਾ। ਮੈਂ ਜੀ ਇਹ ਗੱਲ ਕਰਦਾ ਕਿ ਕੂੜਾ ਦੇਖ ਲਓ ਕਿੰਨਾ ਆ, ਆਪਾਂ ਘਰਾਂ ਚੋਂ ਚੱਕ ਕੇ ਲੈ ਕੇ ਆਈਦਾ ਆ, ਚੱਕ ਕੇ ਘਰ ਦੇ ਵਿੱਚ ਅੱਧਾ ਕਿਲੋਮੀਟਰ ਤੁਰ ਕੇ ਘਰੋਂ ਆਉਂਦੇ ਬਾਹਰ ਸਿੱਟਣ ਲਈ। ਜਦੋਂ ਆਉਂਦੇ ਆ ਤਾਂ ਆਪਾਂ ਕਿਉਂ ਢੇਰ ਦੇ ਉੱਤੇ ਢੇਰ ਕਿਉਂ ਨਹੀਂ ਸਿੱਟਦੇ, ਰਸਤੇ ਵਿੱਚ ਕਿਉਂ ਸਿੱਟ ਜਾਂਦੇ? ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ। ਮੈਂ ਪੁੱਛਣਾ ਚਾਹੁੰਦਾ ਲੋਕਾਂ ਨੂੰ, ਜੇ ਕੋਈ ਕਮੈਂਟ ਕਰਨ ਵਾਲਾ ਹੈ ਤਾਂ ਬਾਈ ਮੇਰਾ ਜ਼ਰੂਰ ਦੱਸੇ। ਠੀਕ ਹੈ ਜੀ, ਮੈਂ ਹੁਣ ਗੋਲੇ ਉਹਨਾਂ ਨੂੰ ਵੀ ਮੌਕਾ ਦਿੱਤਾ, ਭਾਜੀ ਤੁਸੀਂ ਵੀ ਆ ਜਾਓ, ਹੱਥ ਹਿਲਾ ਲਓ, ਸੇਵਾ ਕਰੋ ਤੁਸੀਂ ਵੀ। ਠੀਕ ਹੈ ਜੀ, ਟੋਆ ਪੱਟ ਹੋ ਰਿਹਾ ਹੈ, ਪੱਕਾ ਗੱਡ ਦੇਵਾਂਗੇ ਇੱਕ ਵਾਰੀ, ਮੁੜ ਕੇ ਹਿੱਲੂ ਨਾ ਜੀ। ਕਿਉਂ ਰਾਹਗੀਰਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਆਪਾਂ ਵੀ ਕਿਸੇ ਪਿੰਡ ਚੱਲ ਜਾਈਏ, ਆਪਾਂ ਨੂੰ ਕੋਈ ਕਹਿੰਦਾ ਖੱਬੇ ਹੱਥ ਮੁੜ ਜਾਓ, ਸਾਨੂੰ ਜਦ ਖੱਬੇ ਸੱਜੇ ਦਾ ਪਤਾ ਨਹੀਂ ਤਾਂ ਮੁੜਾਂਗੇ ਕਿੱਧਰ ਨੂੰ। ਨਾਲੇ ਜਿਹੜੇ ਤੁਸੀਂ ਸਕੂਲ ਦੀ ਵਰਦੀ ਵਿੱਚ ਨਿਆਣੇ ਦੇਖ ਰਹੇ ਆ ਜੀ, ਇਹ ਮੁੰਡੇ ਤਦ ਆਏ, ਉੱਥੇ ਸਾਹਮਣੇ ਬੈਠੇ ਸੀਗੇ, ਛੁੱਟੀ ਹੋਈ ਸੀ ਇਹਨਾਂ ਨੂੰ, ਪੇਪਰ ਪੈ ਕੇ ਹਟਿਆ ਸੀ। ਉਹ ਸਾਡਾ ਤੋਂ ਚੱਕ ਨਹੀਂ ਹੋ ਰਿਹਾ ਸੀ, ਬੋਰਡ ਭਾਰਾ ਬਹੁਤ ਸੀਗਾ ਜੀ ਪੱਥਰ ਦਾ। ਇਸ ਕਰਕੇ ਸਾਰੇ ਬੰਦਿਆਂ ਨੇ ਸਾਡਾ ਸਾਥ ਦਿੱਤਾ। ਅੰਕਲ ਹੋਣੀ, ਚਲੋ ਸਿਆਣਾ ਬੰਦਾ ਸਲਾਹ ਦੇ ਦਿੰਦਾ ਆ, ਸਾਰੇ ਪਹੁੰਚੇ ਸੀ। ਤੇ ਲਓ ਜੀ, ਅਸੀਂ ਪਹਿਲਾਂ ਖੜ੍ਹਾ ਕਰਕੇ ਦੇਖਿਆ ਬੋਰਡ ਵੀ ਹਾਂ ਵੀ ਫਿੱਟ ਕਿੱਦਾਂ ਹੁੰਦਾ ਆ। ਤੇ ਨਾਲ ਸਾਡੇ ਕੋਲ ਤਰਸੇਮ ਲਾਲ ਜੀ ਸਰਪੰਚ ਸਾਹਿਬ, ਇਹ ਵੀ ਪਹੁੰਚ ਚੁੱਕੇ ਸੀਗੇ, ਜੋ ਮੌਕੇ 'ਤੇ ਹੁਣ ਸਰਪੰਚ ਆ। ਤੇ ਇਹਨਾਂ ਨੇ ਵੀ ਆ ਕੇ ਖੜ੍ਹ ਕੇ ਕੋਲ ਸਾਨੂੰ ਕਿਹਾ ਵੀ ਸ਼ਾਬਾਸ਼, ਤੁਹਾਡੀ ਹੱਲਾਸ਼ੇਰੀ ਦਿੱਤੀ ਵੀ ਵਧੀਆ ਕੰਮ ਕਰ ਰਹੇ ਆ ਤੁਸੀਂ। ਠੀਕ ਹੈ ਜੀ। ਨਾਲ ਹੀ ਅਸੀਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਕੀਤੀ ਕਿ ਇੱਧਰਲੇ ਪਾਸੇ ਲਾਈਟਾਂ ਜ਼ਰੂਰ ਲਗਵਾਈਆਂ ਜਾਣ, ਤਾਂ ਜੋ ਕਿ ਆਉਣ ਵਾਲੇ ਰਾਹਗੀਰਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਜੀ। ਲਓ ਜੀ, ਬੋਰਡ ਹੁਣ ਖੜ੍ਹਾ ਕਰਕੇ ਮਸਾਲਾ ਤਿਆਰ ਹੋ ਰਿਹਾ ਆ। ਠੀਕ ਹੈ ਜੀ, ਜਦ ਤੇ ਮਸਾਲਾ ਤਿਆਰ ਹੁੰਦਾ ਆ ਤਾਂ ਮੈਂ ਮਸਾਲੇ ਲਈ ਪਾਣੀ ਲੈਣ ਚੱਲਾਂ ਜੀ। ਇੱਥੋਂ ਪਾਣੀ ਦੀਆਂ ਬਾਲਟੀਆਂ ਭਰ ਕੇ ਉੱਥੇ ਲੈ ਕੇ ਜਾਵਾਂਗੇ। ਉਹ ਕਾਫੀ ਦੂਰ ਹੈ ਇੱਥੋਂ ਮੇਰੇ ਤੋਂ, ਮੈਂ ਤੁਹਾਨੂੰ ਦਿਖਾਈ ਦਿੰਦਾ, ਦੇਖ ਲਓ। ਉਹ ਸਾਹਮਣੇ ਆ ਜੀ, ਉੱਥੇ ਲੈ ਕੇ ਜਾਣਾ ਪਾਣੀ। ਠੀਕ ਹੈ ਜੀ। ਲਓ ਜੀ, ਮਸਾਲਾ ਤਿਆਰ ਕਰਨ ਤੋਂ ਬਾਅਦ ਹੁਣ ਬੋਰਡ ਅਸੀਂ ਟੈਂਪਰੇਰੀ ਗੱਡ ਕੇ ਉਹਦੇ ਵਿੱਚ ਮਸਾਲਾ ਪਾਉਣ ਲੱਗੇ ਆ ਜੀ। ਦੇਖੋ ਤੁਸੀਂ ਵੀ, ਨਾਲ ਸਾਡੇ ਰਜੇਸ਼ ਪੰਚ ਸਾਹਿਬ ਖੜ੍ਹੇ ਆ, ਇਹਨਾਂ ਦਾ ਵੀ ਬੜੇ ਧੰਨਵਾਦੀ ਹਾਂ ਅਸੀਂ ਕਿ ਇਹ ਵੀ ਇੱਦਾਂ ਦੇ ਮੌਕੇ 'ਤੇ ਆਪ ਖੁਦ ਖੜ੍ਹੇ ਹੋ ਕੇ ਨਾਲ ਕੰਮ ਕਰਵਾਉਂਦੇ ਆ।
ਲਓ ਜੀ, ਸਿਆਣੇ ਕਹਿੰਦੇ ਆ ਮਿਹਨਤ ਦਾ ਫਲ ਮਿੱਠਾ ਹੁੰਦਾ ਆ। ਤੇ ਦੇਖ ਲਓ, ਬੋਰਡ ਉਹੀ ਆ ਜਿਹੜਾ ਪਹਿਲਾਂ ਕਿ ਇਹਨੂੰ ਦੇਖਣ ਨੂੰ ਵੀ ਨਹੀਂ ਦਿਲ ਕਰਦਾ ਸੀ, ਤੇ ਹੁਣ ਦੇਖ ਲਓ ਕਿੰਨਾ ਸੋਹਣਾ ਲੱਗਦਾ ਆ ਉਹੀ ਬੋਰਡ। ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਲਾਗਿਓਂ ਦਿਖਾਉਣਾ ਬੜਾ ਪਿੰਡ ਕਮਾਲਪੁਰ ਜੀਟੀ ਰੋਡ, ਲੰਬਾਈ 4.70 ਕਿਲੋਮੀਟਰ, ਪੰਜਾਬ ਮੰਡੀ ਬੋਰਡ। ਹਾਂਜੀ, ਲਾਸਟ ਵਿੱਚ ਇੱਕ ਗੱਲ ਦੱਸਣਾ ਚਾਹੁੰਦਾ ਹਾਂ ਜੀ, ਸੀਮੈਂਟ, ਰੇਤਾ, ਬਜਰੀ ਦੀ ਜਿੰਨੀ ਵੀ ਸੇਵਾ ਹੋਈ ਹੈ, ਦਰਬਾਰ ਬਾਬਾ ਮੁਹਕਮਦੀਨ ਸ਼ਾਹ ਜੀ ਕਾਦਰੀ ਉਹਨਾਂ ਵੱਲੋਂ ਕਰਵਾਈ ਗਈ ਹੈ ਜੀ। ਅਤੇ ਮੈਂ ਹੁਣ ਆਪਣੇ ਸਾਰੇ ਪਿੰਡ ਦੇ ਵੀਰਾਂ ਨੂੰ ਬੇਨਤੀ ਕਰਦਾ ਹਾਂ, ਜਿੰਨੇ ਵੀ ਆ, ਵੀ ਬਾਈ ਸਾਡੇ ਨਾਲ ਸਹਿਯੋਗ ਕਰੋ ਪਿੰਡ ਦੇ ਕੰਮਾਂ ਵਿੱਚ, ਤਾਂ ਜੋ ਕਿ ਆਪਾਂ ਬੜੇ ਪਿੰਡ ਨੂੰ ਵਧੀਆ ਤੇ ਇੱਕ ਨੰਬਰ ਬਣਵਾ ਸਕੀਏ। ਚੰਗਾ ਜੀ, ਧੰਨਵਾਦ ਐਂਡ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ ਪੰਜਾਬੀਓ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।